ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੇ ਬਲੌਗ ਵਿੱਚ ਆਪਾਂ ਬਣਾਉਣ ਜਾ ਰਹੇ ਹਾਂ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਸਰੂਪ, ਜੋ ਕਿ canvas ਦੇ ਉੱਤੇ ਬਣਾਵਾਂਗੇ। ਇਸ ਦੇ ਨਾਲ ਹੀ ਮੈਂ ਦੱਸਣਾ ਚਾਹਾਂਗਾ ਕਿ ਇਹ ਇੱਕ order work ਹੈ ਜੋ ਕਿ ਮੇਰੇ ਵੀਰ ਪਰਮਿੰਦਰ ਸਿੰਘ ਢਿੱਲੋਂ, ਸਨ ਆਫ ਸਰਦਾਰ ਅਮਰ ਸਿੰਘ ਢਿੱਲੋਂ, ਜੋ ਕਿ ਸਾਡੇ ਹੀ ਪਿੰਡ, ਪਿੰਡ ਮਲਕ ਤੋਂ ਨੇ, ਉਹਨਾਂ ਨੇ ਬਣਵਾਇਆ ਹੈ। ਇਸ ਨੂੰ canvas ਦੇ ਉੱਪਰ ਬਣਾਇਆ ਜਾ ਰਿਹਾ ਹੈ, ਜਿਸ ਦੀ ਕਿ ਲਾਈਫ ਕਾਫੀ ਜ਼ਿਆਦਾ ਹੁੰਦੀ ਹੈ, ਆਮ ਜੋ ਅਸੀਂ ਬਾਕੀ ਕੰਮ painting ਤੁਸੀਂ ਦੇਖਦੇ ਹੀ ਹੋ ਉਹਨਾਂ ਤੋਂ ਜ਼ਿਆਦਾ। ਇਸ ਦੀ ਡਰਾਇੰਗ ਆਪਾਂ ਆਲਰੇਡੀ ਪਹਿਲਾਂ ਕੀਤੀ ਹੋਈ ਸੀ। ਰੰਗਾਂ ਦੇ ਨਾਲ ਖੇਡਣ ਦਾ ਵੀ ਆਪਣਾ ਹੀ ਮਜ਼ਾ ਹੈ। ਰੰਗਾਂ ਨੂੰ ਗੂੜ੍ਹਾ ਫਿੱਕਾ, ਗੂੜ੍ਹਾ ਫਿੱਕਾ, ਇਸੇ ਦੇ ਤਾਲਮੇਲ ਦੇ ਨਾਲ ਹੀ ਇਸ ਚਿੱਤਰ ਨੂੰ ਕੰਪਲੀਟ ਕੀਤਾ ਜਾਊਗਾ। ਕੋਈ ਵੀ ਚੀਜ਼ ਜਿੰਨਾ ਵੀ ਵੱਧ ਟਾਈਮ ਲੈਂਦੀ ਹੈ, ਜਿੰਨਾ ਵੀ ਜ਼ਿਆਦਾ ਟਾਈਮ ਲੈਂਦੀ ਹੈ, ਉਹ ਉਨਾ ਹੀ ਵਧੀਆ ਤੇ ਉਨਾ ਹੀ ਨਿਖਰ ਕੇ ਸਾਹਮਣੇ ਆਉਂਦੀ ਹੈ। ਪਰ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕਾਹਲੀ ਸਭ ਨੂੰ ਹੈ, ਟਾਈਮ ਕਿਸੇ ਕੋਲ ਨਹੀਂ। ਤੁਹਾਨੂੰ ਸਾਰਿਆਂ ਨੂੰ ਮੇਰੀ ਦਿਲੋਂ ਅਪੀਲ ਹੈ ਕਿ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਜਿਸ ਕਿਸੇ ਨੇ ਨਹੀਂ ਸਬਸਕ੍ਰਾਈਬ ਕੀਤਾ ਤਾਂ ਉਹ ਵੀ ਜ਼ਰੂਰ ਕਰ ਲੈਣਾ। ਬਾਕੀ ਹੋਰ ਵੀ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ painting ਬਣਵਾਉਣੀ ਹੋਵੇ, ਪਰਸਨਲ painting ਬਣਾਉਣੀ ਹੋਵੇ ਜਾਂ ਬਾਲ ਚਿੱਤਰ ਬਣਵਾਉਣੇ ਹੋਣ ਜਾਂ canvas painting, oil painting ਜੋ ਵੀ ਬਣਵਾਉਣਾ ਹੋਵੇ ਜਾਂ ਪੈਨਸਲ ਸਕੈਚ ਬਣਵਾਉਣਾ ਹੋਵੇ ਤਾਂ ਤੁਸੀਂ ਹੇਠ ਦਿੱਤੇ ਨੰਬਰ ਦੇ ਉੱਪਰ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਇਸੇ ਦੇ ਨਾਲ ਹੀ ਇਹ painting ਹੁਣ ਕੰਪਲੀਟ ਹੋ ਚੁੱਕੀ ਹੈ। ਤੁਸੀਂ ਵੀ ਮਾਰੋ ਨਜ਼ਰ ਤੇ ਦੱਸਿਓ ਕਮੈਂਟ ਕਰਕੇ ਕਿ ਕਿਸ ਤਰ੍ਹਾਂ ਦੀ ਲੱਗੀ। ਗੋਲਡਨ ਕਲਰ ਦੇ ਫਰੇਮ ਦੇ ਨਾਲ ਇਹ painting ਬਹੁਤ ਹੀ ਜਚਣ ਲੱਗ ਗਈ ਹੈ। ਕੰਪਲੀਟ ਹੋਣ ਤੋਂ ਬਾਅਦ ਇਸ ਦੇ ਉੱਤੇ ਸਪਰੇਅ ਕੀਤੀ ਗਈ ਹੈ, ਜਿਸ ਨਾਲ ਇਸ ਦੇ ਉੱਤੇ ਸ਼ਾਈਨਿੰਗ ਆਵੇਗੀ ਤੇ ਇਸ ਦੀ ਲਾਈਫ ਦੇ ਵਿੱਚ ਹੋਰ ਵਾਧਾ ਹੋਵੇਗਾ। ਲਓ ਜੀ, ਇਸੇ ਦੇ ਨਾਲ ਹੀ ਆਪਾਂ ਪਹੁੰਚ ਚੁੱਕੇ ਹਾਂ ਵੀਰ ਦੇ ਘਰ, ਜਿਨ੍ਹਾਂ ਨੇ ਇਹ ਆਰਡਰ ਤੇ ਬਣਵਾਈ ਹੈ। ਤੇ ਆਪਾਂ ਹੁਣ ਮਿਲਾਂਗੇ ਕਿਸੇ ਅਗਲੇ ਵਲੌਗ ਦੇ ਵਿੱਚ, ਤੇ ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ।